ਪਰਮਾਤਮਾ ਅਸੀਂ ਦੁੱਖ ਦੀ ਘੜੀ ਕਿਸੇ ਨੂੰ ਲੈ ਕੇ ਆਵੇ, ਸਭ ਨੂੰ ਸੁਖੀ ਰੱਖੇ ਪਰਮਾਤਮਾ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ, ਕੋਈ ਦੁਖੀ ਨਾ ਹੋਵੇ, ਸਭ ਸੁਖੀ ਰਹਿਣ। ਚਲੋ, ਸਾਨੂੰ ਪਰਮਾਤਮਾ ਨੇ ਹੁਕਮ ਲਾਇਆ ਤੇ ਅਸੀਂ ਪਰਮਾਤਮਾ ਦਾ ਹੁਕਮ ਮੰਨਦੇ ਹੋਏ ਇੱਥੇ ਆ ਗਏ ਰਾਸ਼ਨ ਲੈ ਕੇ। ਇਹ ਕੋਈ ਅਸੀਂ ਵਡਿਆਈ ਨਹੀਂ ਹੈ, ਇਹ ਤਾਂ ਹੁਕਮ ਰੱਬ ਉੱਪਰੋਂ ਲੱਗਾ ਰੱਬ ਵੱਲੋਂ ਤੇ ਅਸੀਂ ਆ ਕੇ ਸੇਵਾ ਲੈ ਕੇ ਆ ਗਏ। ਮਹਿੰਦਰ ਸਹਿਗਲ, ਖੱਤਰੀ ਵੈਲਫੇਅਰ ਸੋਸਾਇਟੀ ਰਾਜਪੁਰਾ ਦੇ ਵੱਲੋਂ ਅਸੀਂ ਇਸ ਪਿੰਡ 'ਚ ਆਏ ਹਾਂ। ਅਸੀਂ ਪਤਾ ਕਰਿਆ ਸੀ ਸਾਹਿਬ ਸਿੰਘ ਜੀ ਨੂੰ ਵੀ ਕਿਹੜਾ ਪਿੰਡ ਜ਼ਿਆਦਾ ਅਫੈਕਟਡ ਹੈਗਾ, ਅਸੀਂ ਉੱਥੇ ਰਾਸ਼ਨ ਦੀ ਸੇਵਾ ਕਰ ਸਕੀਏ।
ਜੀ।
ਸਾਨੂੰ ਪਰਮਾਤਮਾ ਨੇ ਹੁਕਮ ਲਗਾਇਆ ਵੀ ਤੁਸੀਂ ਜਾ ਕੇ ਰਾਸ਼ਨ ਵੰਡ ਕੇ ਆਓ। ਅਸੀਂ ਸਾਹਿਬ ਸਿੰਘ ਜੀ ਨੇ ਕਿਹਾ ਇਸ ਪਿੰਡ 'ਚ ਆ ਜਾਓ ਤੇ ਅਸੀਂ ਆਏ। ਸਾਡੇ ਚੰਗੇ ਭਾਗ ਐਮਐਲਏ ਸਾਹਿਬ ਸਾਨੂੰ ਇਸ ਪਿੰਡ 'ਚ ਮਿਲ ਗਏ। ਇਹਨਾਂ ਨੇ ਸਾਡੇ ਵੱਡੇ ਭਰਾ ਆ, ਬੁਲਾ ਲਿਆ, ਅਸੀਂ ਪਿੰਡ 'ਚ ਆ ਗਏ। ਫਿਰ ਪਰਮਾਤਮਾ ਨੇ ਜੋ ਹੁਕਮ ਲਾਇਆ ਅਸੀਂ ਪੂਰਾ ਕੀਤਾ। ਹੋਰ ਵੀ ਰੱਬ ਹੁਕਮ ਕਰੇਗਾ, ਅਸੀਂ ਤਿਆਰ ਹਾਂ ਹਰ ਟਾਈਮ। ਅਸੀਂ ਸਾਡੀ society eye camp, medical camp ਔਰ ਹੋਰ ਵੀ ਸਮਾਜ ਸੇਵਾ, ਜਿੱਥੇ ਸਮਾਜ ਨੂੰ ਲੋੜ ਪੈਂਦੀ ਹੈ, ਅਸੀਂ ਜਾ ਕੇ ਸੇਵਾ ਕਰਦੇ ਹਾਂ ਉੱਥੇ। ਉਹ ਸੇਵਾ ਕੋਈ ਵਡਿਆਈ ਨਹੀਂ ਹੈ, ਰੱਬ ਵੱਲੋਂ ਹੁਕਮ, ਉਹ ਸੇਵਾ ਕਰਦੇ ਹਾਂ।
ਅੱਜ ਕਿੰਨੇ ਕੁ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜੀ ਅੱਜ?
ਸੌ ਪਰਿਵਾਰ ਦਾ ਰਾਸ਼ਨ ਸੀ, ਪਾਣੀ ਸੀ, ਰਾਸ਼ਨ ਸੀ, ਆਟਾ, ਦਵਾਈ, ਟਾਰਚ, ਸਭ ਕੁਝ ਸੀਗਾ।
ਪਰਿਵਾਰ ਦੇ ਕਰੀਬ। ਘਿਓ ਵੀ ਸੀਗਾ ਵਿੱਚ।
ਘਿਓ ਵੀ ਸਭ।
ਘਿਓ ਵੀ ਸੀ ਵਿੱਚ।
ਆਪਣੀ ਸੰਸਥਾ ਦਾ ਨਾਮ ਬੋਲ ਦਿਓ ਜੀ ਇੱਕ ਵਾਰ, ਕਿਹੜੀ ਸੰਸਥਾ ਤੋਂ ਆਏ?
ਖੱਤਰੀ ਵੈਲਫੇਅਰ ਸੋਸਾਇਟੀ, ਖੱਤਰੀ ਵੈਲਫੇਅਰ ਸੋਸਾਇਟੀ ਰਾਜਪੁਰਾ।
ਰਾਜਪੁਰਾ।
ਰਾਜਪੁਰਾ ਜੀ।
ਖੱਤਰੀ ਵੈਲਫੇਅਰ ਸੋਸਾਇਟੀ।
ਸੋਸਾਇਟੀ ਪਹਿਲੇ ਵੀ ਕਈ ਸਾਲਾਂ ਤੋਂ ਮਤਲਬ ਇਹ ਜਨ ਸੇਵਾ ਦੇ ਕੰਮ ਕਰਦੀ ਆ ਰਹੀ ਹੈ ਜੀ। ਸਾਡੀ ਖੱਤਰੀ ਵੈਲਫੇਅਰ ਸੋਸਾਇਟੀ ਪਹਿਲੇ ਵੀ ਕਈ ਸਾਲਾਂ ਤੋਂ ਰਾਜਪੁਰੇ ਦੇ ਵਿੱਚ ਇੱਕ ਉੱਘਾ ਨਾਮ ਹੈ ਤੇ ਕਈ ਤਰ੍ਹਾਂ ਦੀਆਂ ਸੇਵਾਵਾਂ ਕਰਦੀਆਂ ਆਈਆਂ, ਜਿੱਦਾਂ ਆਈਸ ਕੈਂਪ ਲਾਣਾ ਹੈ ਆਪਾਂ, ਮੈਡੀਕਲ ਦੀਆਂ ਸੇਵਾਵਾਂ ਹੈਗੀਆਂ, ਕਿਸੇ ਨੂੰ ਰਾਸ਼ਨ ਵੰਡਣਾ ਹੈ, ਕਿਸੇ ਗਰੀਬ ਦੁਖੀਏ ਨੂੰ ਕਿਸੇ ਕਿਸਮ ਦੀ ਜੀ ਕੋਈ ਲੋੜ ਆਉਂਦੀ ਹੈ ਤਾਂ ਸਾਨੂੰ ਅਪਰੋਚ ਕਰ ਸਕਦਾ ਹੈ। ਅਸੀਂ ਜੋ ਵੱਧ ਤੋਂ ਵੱਧ ਹੈਗੀ ਹੈ ਉਹਦੀ ਹੈਲਪ ਕਰਨ ਨੂੰ ਤਿਆਰ ਹੈ। ਇਸ ਤੋਂ ਪਹਿਲੇ ਅਸੀਂ ਆਈਸ ਕੈਂਪ ਵੀ ਲਾਏ ਹੈ ਤੇ ਅੱਜ ਵੀ ਅਸੀਂ ਕਾਫੀ ਰਾਸ਼ਨ ਜਿਹੜਾ ਹੈਗਾ, ਜਿਸ ਰਾਸ਼ਨ ਦਾ ਸਮਾਨ ਹੈਗਾ, ਪਾਣੀ ਦੀਆਂ ਬੋਤਲਾਂ ਹੈਗੀਆਂ, ਰਾਸ਼ਨ ਦੇ ਵਿੱਚ ਸਮਾਨ ਸਾਰੇ ਹੀ ਖਾਣ ਪੀਣ ਦਾ ਸਮਾਨ ਹੈਗਾ, ਦਵਾਈਆਂ ਹੈਗੀਆਂ ਔਰ ਸਾਥ ਟਾਰਚ ਹੈਗੀਆਂ ਨਾਲ ਲਾਈਟ ਵਾਲੀਆਂ।
ਕੋਈ ਸੰਪਰਕ ਕਰਨਾ ਚਾਹੇ ਤੁਹਾਡੇ ਨਾਲ, ਉਹਦੇ ਲਈ ਤੁਸੀਂ ਆਪਣਾ ਫੋਨ ਨੰਬਰ
ਉਹ ਸਾਡੇ ਪ੍ਰਧਾਨ ਜੀ ਦਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਦੋ ਤਿੰਨ ਜ਼ੀਰੋ ਜ਼ੀਰੋ ਇੱਕ ਨੌਂ ਨੌਂ। ਉਹ ਸਾਡੇ ਪ੍ਰਧਾਨ ਜੀ ਮਹਿੰਦਰ ਸਹਿਗਲ ਜੀ ਸਾਡੇ ਨਾਲ ਆਏ ਹੋਏ ਆ, ਬਾਕੀ ਸਾਡੇ ਮੈਂਬਰ ਸਾਰੇ ਖੱਤਰੀ ਵੈਲਫੇਅਰ ਦੇ ਆਏ ਹੋਏ ਆ। ਇਹਨਾਂ ਦੇ ਕੰਟੈਕਟ ਨੰਬਰ ਤੇ ਕਰਕੇ ਕਿਸੇ ਪਿੰਡ ਵਾਲੇ ਨੂੰ ਕਦੀ ਵੀ ਅੱਧੀ ਰਾਤ ਨੂੰ ਵੀ ਜੇ ਕਿਸੇ ਪਾਸੇ ਦੀ ਕੋਈ ਜ਼ਰੂਰਤ ਪੈਂਦੀ ਹੈ ਤੇ ਇਸ ਦੁੱਖ ਘੜੀ ਦੇ ਵਿੱਚ ਖੱਤਰੀ ਵੈਲਫੇਅਰ ਸੋਸਾਇਟੀ ਹਮੇਸ਼ਾ ਹੀ ਤੁਹਾਡੇ ਪਿੰਡ ਵਾਲਿਆਂ ਦੇ ਨਾਲ, ਸਾਰਿਆਂ ਦੇ ਨਾਲ ਕੰਧੇ ਦੇ ਕੰਧਾ ਮਿਲਾ ਕੇ ਨਾਲ ਖੜੀ ਹੈ।
ਬਹੁਤ ਧੰਨਵਾਦ।